ਨਾ ਸਰ ਕੁਛ ਵੀ ਨਹੀਂ ਹੋਈ ਨਜਾਇਜ਼ ਹੁੰਦੇ ਆ ਸਾਰਾ ਕੁਝ ਨਬਾਲਕ ਮੇਰੇ ਬੱਚੇ ਆ ਤੇ ਨਜਾਇਜ਼ ਇਹਨਾਂ ਨੇ ਪਰਚਾ ਦਰਜ ਕਰਤਾ ਪੁਲਿਸ ਨੇ ਅਸੀਂ ਐਸਐਸਪੀ ਦੇ ਦਫਤਰ ਆਏ ਆ ਹਾਨੂੰ ਬੜੀ ਉਮੀਦ ਦਿੱਤੀ ਉਹਨਾਂ ਨੇ ਕਿ ਐਂ ਤੁਹਾਨੂੰ ਇਨਸਾਫ ਦਿਵਾਵਾਂਗੇ ਇਹ ਪਰਚਾ ਕਿਸ ਚੀਜ਼ ਦਾ ਪਰਚਾ ਦਰਜ ਕਰਤਾ ਕੀ ਗੱਲ ਸੀ ਉਹ ਕਹਿੰਦੇ ਕਿ ਤੁਸੀਂ ਬੰਦਾ 8 ਤਰੀਕ ਦੇ ਤੁਸੀਂ ਵਾਰਦਾਤ ਕੀਤੀ ਮਨ ਲਕਿ ਤਿੰਨਾਂ ਪਿਓ ਪਤਾਂ ਤੇ ਮਨ ਲਕਿ ਪਰਚਾ ਦਰਜ ਕੀਤਾ ਗਿਆ ਬੱਚੇ ਦਾ ਨਿਕ ਨਹੀਂ ਮੇਰਾ ਹੈ ਇੱਕ 14 ਸਾਲਾਂ ਦਾ ਇੱਕ 15 ਦਾ ਹਾਂਜੀ ਇਨਸਾਫ ਮੋਚਾਣੇ ਆ ਮੇਰੇ ਬੱਚੇ ਛੋਟੇ ਛੋਟੇ ਆਓ ਇਹ ਕੰਮ ਵਾਟ ਹੈ ਨਹੀਂ ਆ ਜੋ ਵੀ ਹੋਣਿਆ ਵਾ ਗਲਤ ਹੋਣਿਆ ਵਾ ਕੀ ਆ ਕਰਵਾਤਾ ਡਾਕੀਓ ਇਦਾਂ ਹੀ ਮਿਹਨਤ ਮੈਂ ਪਿੰਡ ਦਾ ਪਿੰਡ ਪਿਧਾਰਿਆ ਮੇਰਾ ਲਖਮਿੰਦਰ ਸਿੰਘ ਚੌਂਕੀਦਾਰ ਪਿੰਡ ਵੀ ਲਾਤੇ ਜੈਦਾ ਰਹਿਣ ਵਾਲਾ ਜੀ ਸਾਂਸੀ ਬਰਾਦਰੀ ਨਾਲ ਅਟੈਚ ਆ ਜੀ ਤੇ ਮੇਰੇ ਨਾਲ ਸਰਦਾਰ ਸੁਖਪਾਲ ਸਿੰਘ son of ਸਰਦਾਰ ਦਰਸ਼ਨ ਸਿੰਘ ਤੇ ਉਸ ਦਾ ਭਰਾ ਸਰਦਾਰ ਭਗਵੰਤ ਸਿੰਘ son of ਸਰਦਾਰ ਦਰਸ਼ਨ ਸਿੰਘ ਜਿੰਨਾਂ ਵੱਲੋਂ ਮੇਰੇ ਤੇ ਨਜਾਇਜ਼ ਐਫ ਆਰ ਆਈ ਦਰਜ ਕੀਤੀ ਗਈ ਆ ਮੈਂ ਪਿੰਡ ਦਾ ਚੌਂਕੀਦਾਰ ਆ ਤੇ ਮੇਰੇ ਬੇਟੇ ਨੇ ਦੋ ਛੋਟੀ ਛੋਟੀ ਉਮਰ ਦੇ ਨੇ ਕੋਈ ਇਹਨਾਂ ਦਾ ਕੋਈ ਸਾਡੀ ਰੰਜਿਸ਼ ਨਹੀਂ ਕੋਈ ਇਸੇ ਵੀ ਟਾਈਮ ਦੀ ਕੋਈ ਰੰਜਿਸ਼ ਨਹੀਂ ਆ ਇਹਨਾਂ ਨੇ ਨਜਾਇਜ਼ ਹੀ ਮਤਲਬ ਸਾਂਸੀ ਬਰਾਦਰੀ ਨਾਲ ਅਟੈਚ ਹੋਣ ਦਾ ਇਹਨਾਂ ਨੇ ਇਲਜ਼ਾਮ ਲਾ ਕੇ ਧੱਕੇਸ਼ਾਹੀ ਕਰ ਰਹੇ ਨੇ ਮੇਰੇ ਨਾਲ ਤੇ ਮੈਂ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਪੰਨੂ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਸੀਐਮ ਸਾਹਿਬ ਦੇ ਕੋਲ ਵੀ ਇਨਸਾਫ ਚੋਨਾ ਕਿ ਮੇਰੇ ਤੇ ਜਿਹੜਾ ਧੱਕੇਸ਼ਾਹੀ ਹੋਈ ਆ ਜਾਂ ਮੇਰੇ ਬੱਚਿਆਂ ਤੇ ਹੋਈ ਆ ਮੈਨੂੰ ਐਸਐਸਪੀ ਸਾਹਿਬ ਵੱਲੋਂ ਤੇ ਐਸਐਚਓ ਸਾਹਿਬ ਵੱਲੋਂ ਇਨਸਾਫ ਦੀ ਮੰਗ ਕੀਤੀ ਸੀ ਉਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਆ ਪਰ ਮੈਂ ਭਗਵੰਤ ਜੀ ਮਾਨ ਸਾਹਿਬ ਜੀ ਨੂੰ ਵੀ ਬੇਨਤੀ ਕਰਦਾ ਆ ਕਿ ਮੈਨੂੰ ਵਿਸ਼ਵਾਸ ਪਾਤਰ ਮੈਂ ਆਪਦਾ ਹਾਂ ਤੇ ਮੈਨੂੰ ਇਨਸਾਫ ਮਿਲ ਜਾਵੇ ਤੇ ਮੈਂ ਜਦੋਂ ਇਹਨਾਂ ਦੇ ਘਰਾਂ 'ਚੋਂ ਮਾਮਲਾ ਲੈਣ ਜਾਣਾ ਤੇ ਮੈਨੂੰ ਇਹ ਧਮਕੀਆਂ ਦੇਂਦੇ ਨੇ ਕਿ ਤੈਨੂੰ ਤੂੰ ਇਹ ਮਾਮਲਾ ਕਾਦਾ ਲੈਣ ਵਾਸਤੇ ਆਉਣਾ ਤੇ ਤੇ ਅਸੀਂ ਮਤਲਬ ਤੇਰੇ ਤੇ ਬੱਚਿਆਂ ਦੇ ਤੇਰੇ ਤੇ ਅਸੀਂ ਮਤਲਬ ਮਾਰਨ ਦੀ ਧਮਕੀ ਦੇ ਰਹੇ ਨੇ ਹਰ ਵਕਤ ਜਦੋਂ ਮੈਂ ਇਹਨਾਂ ਦੇ ਘਰ ਮਾਮਲਾ ਲੈਣ ਜਾਣਾ ਨੰਬਰਦਾਰ ਸਾਹਿਬ ਨਾਲ ਦਾ ਤੇ ਮੈਨੂੰ ਧੱਕੇਸ਼ਹੀ ਮੇਰੇ ਨਾਲ ਕਰਦੇ ਆ ਰਹੇ ਨੇ ਸ਼ੁਰੂ ਤੋਂ ਹੀ ਮੈਂ ਜੋ ਹੌਸ ਹੰਭਾਲੀ ਆ ਜਾਂ ਜਦੋਂ ਦਾ ਮੈਂ ਚੌਕੀਦਾਰ ਦੇ ਵਿੱਚ ਵਜਾ ਕੋਈ ਨਹੀਂ ਸਰ ਕੋਈ ਵਜਾ ਨਹੀਂ ਆ ਮਨ ਲਗੇ ਚੌਕੀਦਾਰ ਤਾਂ ਬਣਤੇ ਹੀ ਮੈਨੂੰ ਗਰੀਬ ਆਦਮੀ ਚਾਹੁੰਦੇ ਅੱਭੀ ਤੂੰ ਕਿਉਂ ਚੌਕੀਦਾਰ ਬਣਿਆ ਮਨ ਲਵੀ ਨੰਬਰਦਾਰਾਂ ਦੇ ਹੱਕੇ ਦੇ ਵਿੱਚ ਤੂੰ ਕਿਉਂ ਬੋਲਦਾ ਇਹੋ ਮੈਂ ਹੋਰ ਕੋਈ ਨਹੀਂ ਮੇਰੇ ਦੇਗਾ ਜੀ ਤੇ ਮੈਂ ਇੱਕ ਪਰਚਾ ਖਾਰਜ ਹੋਵੇ ਤੇ ਜਿਹੜੇ ਸਰਦਾਰ ਸੁਖਪਾਲ ਸਿੰਘ ਆ ਤੇ ਸਰਦਾਰ ਭਗਵੰਤ ਸਿੰਘ ਆ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਜਿਹੜੀ 182 ਦੀ ਧਾਰਾ ਲਾ ਕੇ ਉਹਨਾਂ ਨੂੰ ਕਾਨੂੰਨੀ ਕਾਰਵਾਈ ਉਹਨਾਂ ਤੇ ਹੋ ਜਾਣੀ ਚਾਹੀਦੀ ਜੇਕਰ ਮੇਰਾ ਕੋਈ ਇਨਸਾਫ਼ ਨਾ ਹੋਇਆ ਤਾਂ ਅਸੀਂ ਐਸਐਸਪੀ ਦਫ਼ਤਰ ਦੇ ਮੂਹਰੇ ਹੀ ਅਸੀਂ ਚਾਵੇਂ ਜੀ ਸੁਸਾਇਡ ਕਰ ਲਵਾਂਗੇ ਅਸੀਂ ਚਾਹੁੰਦੇ ਵੀ ਮੰਗ ਸਾਡੀ ਇਹੋ ਹੀ ਆ ਕਿ ਸਾਨੂੰ ਇਨਸਾਫ਼ ਮਿਲ ਜਾਵੇ ਨਹੀਂ ਨਹੀਂ ਸੁਸਾਇਡ ਜ਼ਰੂਰ ਹੀ ਕਰ ਲੈਣਾ ਆਪਣਾ ਕਿਉਂਕਿ ਰੋਜ਼ ਰੋਜ਼ ਦਾ ਮਰਨ ਨਾਲੋਂ ਇੱਕ ਦਿਨ ਮਰ ਜਾਣਾ ਹੀ ਕਬੂਲ ਆ ਮੈਨੂੰ ਧੰਨਵਾਦ ਜੀ ਮੈਂ ਬਿਲਕੁਲ ਮੈਂ ਪਿੰਡ ਵੀਲਾ ਤੇ ਜਦੋਂ ਸਰਦਾਰ ਭਿੰਦਰ ਸਿੰਘ ਸਰਦਾਰ ਉੱਤਰ ਸਰਦਾਰ ਸ਼ੰਘਾਰਾ ਸਿੰਘ ਹਾਂਜੀ ਕੀ ਗੱਲ ਹੋਈ ਗੱਲ ਤੇ ਕੁਝ ਵੀ ਨਹੀਂ ਹੋਇਆ ਪਿੰਡ ਦਾ ਚੌਕੀਦਾਰ ਹੈ ਸਾਂਸੀ ਬਰਾਦਰੀ ਦਾ ਜੀ ਤੇ 2 ਤਰੀਕ ਨੂੰ ਸੁਖਪਾਲ ਸਿੰਘ ਦਰਸ਼ਨ ਸਿੰਘ ਫਤਿਹਗੜ ਚੂੜੀਆਂ ਐ ਦਾਖਲ ਹੋਇਆ ਤੇ 8 ਤਰੀਕ ਨੂੰ ਉਸਨੇ ਪੁਲਸ थाना ਫਤਿਹਗੜ ਚੂੜੀਆਂ ਚ ਐਫ ਆਈ ਆਰ ਦਰਜ ਕਰਤੀ ਨਜਾਇਜ਼ ਤੇ 18 ਤਰੀਕ ਨੂੰ 19 ਤਰੀਕ ਨੂੰ ਫੜਨ ਆਈ ਪੁਲਿਸ ਸਵੇਰੇ ਸਵੇਰ ਪਤਾ ਲੱਗਾ ਵੀ ਤੇ ਮਕਦਮਾ ਹੈ ਤੇਰੇ ਤੇ ਦਰਜੇ ਇੱਕ 12 14 ਸਾਲ ਦਾ ਬੱਚਾ ਇੱਕ 15 16 ਸਾਲ ਦਾ ਤੇ ਉਹ ਬੱਚੇ ਪੜਨ ਗਏ ਸੀ ਤੇ ਪਿੰਡ ਦਾ ਚੌਕੀਦਾਰ ਆ ਸਾਂਝਾ ਬੰਦਾ ਆ ਕੋਈ ਝਗੜਾ ਨਹੀਂ ਕੋਈ ਪਿੰਡ ਚ ਗੱਲ ਨਹੀਂ ਬਾਤ ਨਹੀਂ ਤੇ ਅਸੀਂ 200% ਵਿਸ਼ਵਾਸ ਦਵਾਉਨੇ ਆ ਇਹ じゃ ਕੋਈ ਗੱਲਬਾਤ ਨਹੀਂ ਆ ਤੁਸੀਂ ਹੁਣ ਕੋਸ ਨੂੰ ਮਿਲੇਗਾ ਤੁਹਾਨੂੰ ਮਿਲ ਕੀ ਗਿਆ ਉਹ ਉਹਨਾਂ ਵਿਸ਼ਵਾਸ ਹੀ ਦਵਾਇਆ ਜੀ ਵੀ ਅਸੀਂ ਥਾਣਾ ਫਤੇਗੜ ਚੂੜੀਆਂ ਦੇ ਐਸ ਐਚਓ ਸਾਹਿਬ ਨੇ ਤੇ ਸਰਦਾਰ ਭਵਿੰਦਰ ਸਿੰਘ ਨੇ ਐਸ ਆਈ ਸਾਹਿਬ ਨੇ ਮਤਲਬ ਐਫ ਆਈ ਆਰ ਦਰਜ ਕੀਤੀ ਉਹ ਆਂਦੇ ਵਿਸ਼ਵਾਸ ਦਵਾਇਆ ਵੀ ਅਸੀਂ ਕੈਂਸਲ ਕਰ ਦਿਆਂਗੇ ਇਹ ਤਾਂ ਨਹੀਂ ਸੰਭਲਦਾ ਫਿਰ ਫਿਰ ਜੀ ਉਹ ਫਿਰ ਉੱਚ ਅਧਿਕਾਰੀਆਂ ਕੋਲ ਹੀ ਜਾਵਾਂਗੇ ਰਾਮ ਸਿੰਘ ਲੋਧੀ ਨੰਗਲ ਜੀ ਸਾਬਕਾ ਐ ਐਸਸੀ ਵਿੰਗ ਦਾ ਸਾਬਕਾ ਪੰਜਾਬ ਦਾ ਸੀਨੀਅਰ ਮੀਤ ਪਤਾਂ ਸਰ ਜੀ ਇਹ ਹੀ ਕਹਿਣਾ ਚਾਹੁੰਦੇ ਆ ਕਿ ਲਖਵਿੰਦਰ ਸਿੰਘ ਸੰਨ ਉਹ ਗੁਲਜਾਰ ਸਿੰਘ ਜਿਸ ਦੇ ਬੱਚੇ ਨਵਾਲਕ ਨੇ ਇੱਕ 10ਵੀਂ ਇੱਕ 9ਵੀਂ ਕਲਾਸ ਚ ਪੜ ਰਿਹਾ ਤੇ ਇੱਕ ਯਾਰ ਵੀ ਕਲਾਸ ਚ ਪੜ ਰਿਹਾ ਬੱਚੇ ਤੇ ਰੱਬ ਦਾ ਰੂਪ ਹੁੰਦੇ ਇਹਨਾਂ ਨੇ ਪਿੰਡ ਵਾਲਿਆਂ ਨੇ ਇੱਕ ਤਰੀਕ ਨੂੰ ਐਵੇਂ ਹਵਾ ਦੇ ਵਿੱਚ ਹੀ ਨਾ ਕੋਈ ਉਥੇ ਲੜਾਈ ਹੋਈ ਇਹਨਾਂ ਗੱਲ ਨਾ ਬਾਤ ਤੇ ਉਹ ਉਹਨਾਂ ਤੇ ਕਿਸਦਲਚ ਕਰਵਾ ਦਿੱਤਾ ਵਾ ਤੇ 8 ਤਰੀਕ ਨੂੰ ਕਹਿ ਰਹੇ ਨੇ ਵੀ ਉਹ ਬੰਦੇ ਨੂੰ ਸਟਾ ਲਗੀਆਂ ਨੇ ਤੇ 19 ਤਰੀਕ ਨੂੰ ਪੁਲਿਸ ਫੜਨ ਵਾਸਤੇ ਗਈ ਆ ਬਿਲਕੁਲ ਨਜਾਇਜ਼ ਆ ਅਸੀਂ ਚਾਹੁੰਦੇ ਆ ਕਿ ਇਹ ਪੱਤਾ ਜਿਹੜਾ ਵਖਾਤ ਹੋਣਾ ਚਾਹੀਦਾ ਕੀ ਕਰਨ ਜਿਵੇਂ ਇਹ ਆਪਣੀ ਪੁਰਾਣੀ ਕੋਈ ਕੋਈ 15-20 ਸਾਲ ਦੀ ਹੋਊਗੀ ਹੁਣ ਇਸ ਵੇਲੇ ਦੀ ਕੋਈ ਰੰਜਿਸ਼ ਨਹੀਂ ਆ ਕਿ ਕੋਈ ਝਗੜਾ ਝੋਕੜਾ ਵੀ ਹੋਇਆ ਮੈਨੂੰ ਨਹੀਂ ਕੋਈ 10-15 ਸਾਲ ਮਾੜਾ ਮੋਟਾ ਪਹਿਲਾਂ ਹੋਇਆ ਹੋਊਗਾ ਉਹਦਾ ਕੋਈ ਨਹੀਂ ਹੋਣਾ ਨਹੀਂ ਕੋਈ ਨਹੀਂ ਜਿੱਥੇ ਮਰਜ਼ੀ ਇਨਕੁਆਇਰੀ ਕੀਤੀ ਜਾ। ਲੋਕਾਂ ਨੂੰ ਲੱਗਦਾ ਕਿ ਠੱਕੇ ਸਹੀ ਨਾ ਹੋਇਆ। ਬਿਲਕੁਲ ਠੱਕੇ ਸਹੀ ਹੋਈ ਹੈ। ਅੱਜ ਮਿਲ ਕੇ ਆਏ ਹੋ ਅਫਸਰਾਂ ਨੂੰ ਮਿਲ ਕੇ ਆਏ ਕੀ ਗੱਡੀ ਵਿੱਚ। ਅਫਸਰਾਂ ਨੇ ਸਾਨੂੰ ਸਵਾਸ ਦਿਵਾਇਆ ਵਾ ਕਿ ਇਨਸਾਫ ਦਾ ਤੁਹਾਨੂੰ ਮਿਲੇਗਾ। ਤੁਹਾਨੂੰ ਲੱਗਦਾ ਮਿਲ ਸਕੇਗਾ? ਆ ਇਸ ਵੇਲੇ ਤੇ ਲੱਗਦਾ ਵਾ ਹੁਣ ਕੋ ਕਾਰਵਾਈ ਤੇ ਪਤਾ ਲੱਗੇਗਾ।